ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਪਿੰਡ ਮਿਓਵਾਲ ਕਡਿਆਣਾ ਕਲਾਂ ਦੇ ਵਿੱਚ, ਜਿੱਥੇ ਲਾਇਨਜ਼ ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਅਤੇ ਦਲਿਤ ਜਾਗਰਤੀ ਫਾਊਂਡੇਸ਼ਨ, ਸਿਹਤ ਵਿਭਾਗ ਪੰਜਾਬ ਅਤੇ ਸ਼ੰਕਰਾ ਹਸਪਤਾਲ ਦੇ ਮਾਹਿਰ ਡਾਕਟਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿੱਥੇ ਅੱਜ excellent public school, main road, Mehowal Kadiana Kalan, Ludhiana ਦੇ ਵਿੱਚ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਵਾਂ ਕਿ ਇੱਥੇ ਅੱਜ
ਅੱਜ ਇੱਥੇ ਸਾਡੇ ਲਾਇਨਸ ਕਲੱਬ ਵੈਜੀਟੇਰੀਅਨ, ਉਹਨਾਂ ਦੇ ਸਮੂਹ ਟੀਮ ਆਈ ਹੋਈ ਹੈ ਤੇ ਅੱਖਾਂ ਦਾ ਮੁਫਤ ਚੈੱਕਅਪ ਆਪਰੇਸ਼ਨ ਕੈਂਪ ਇੱਥੇ ਲੱਗਾ ਹੈ with the cooperation of Sankara Hospital and Dalit Jagriti Federation ਦੇ ਪੂਰੇ ਨੁਮਾਇੰਦੇ ਜੋ ਕਿ ਇੱਥੇ ਮੌਜੂਦ ਨੇ। ਸਾਡੇ ਲਾਇਨ ਇੰਟਰਨੈਸ਼ਨਲ ਦਾ ਕੰਮ ਹੀ ਹੈ ਕਿ ਸੇਵਾ ਕਰਨਾ ਔਰ ਸਾਡੀ ਸ਼ੁਰੂਆਤ 107 ਸਾਲ ਪਹਿਲੇ ਇੱਥੇ ਹੋਈ ਹੈ, ਆਪਣਾ ਜਿਹੜਾ ਸਾਡਾ ਅਮਰੀਕਾ ਤੋਂ ਸ਼ੁਰੂ ਹੋਈ ਹੈ। ਅੱਜ ਸਾਡੇ ਤਕਰੀਬਨ 14 ਲੱਖ member all over the world ਹੈਗੇ ਨੇ, ਜਿਹੜੇ ਕਿ ਦਿਨ ਰਾਤ ਸੇਵਾ ਦੇ ਵਿੱਚ ਲੱਗੇ ਹੋਏ ਨੇ। ਔਰ ਸਾਡਾ ਕੰਮ ਔਰ ਇਹਦੀ ਇਸ ਲਾਇਨ ਇੰਟਰਨੈਸ਼ਨਲ ਅੱਜ ਤਾਂ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ, ਇਹਦੀ ਸ਼ੁਰੂਆਤ ਹੀ ਮਤਲਬ ਵਿਜ਼ਨ ਤੋਂ ਹੋਈ ਹੈ ਔਰ ਵਿਜ਼ਨ ਦਾ ਕੰਮ, ਐਂਡ I will congratulate ਸਾਡੇ ਕਲੱਬ ਨੂੰ, ਇਹਨਾਂ ਦਾ ਦਲਿਤ ਜਾਗਰਤੀ ਫੈਡਰੇਸ਼ਨ ਔਰ ਸ਼ੰਕਰਾ ਹਸਪੀਟਲ ਨੂੰ, ਜਿਨ੍ਹਾਂ ਕਿ ਆਪਣੀ ਬਹੁਤ ਵਧੀਆ ਸਮਾਜ ਦੀ ਸੇਵਾ ਅੱਜ ਕੀਤੀ ਹੈ। Thank you. ਜੈ ਹਿੰਦ, ਜੈ ਲਾਇਨਸ।
ਅੱਜ ਦੇ ਇਸ ਕੈਂਪ ਦੀ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਲਾਇਨਸ ਕਲੱਬ ਨੂੰ ਅਤੇ ਸ਼ੰਕਰਾ ਆਈ ਹਸਪਤਾਲਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਾਰੀ ਟੀਮ ਇੱਥੇ ਮੌਜੂਦ ਹੈ। ਉਹ ਸ਼ੰਕਰਾ ਆਈ ਹਸਪਤਾਲ ਅਤੇ ਲਾਇਨਸ ਕਲੱਬ ਦੇ ਸਹਿਯੋਗ ਨਾਲ ਜਿਹੜਾ ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਇਸ ਕੈਂਪ ਦੇ ਵਿੱਚ ਤਕਰੀਬਨ 250 ਦੇ ਕਰੀਬ ਮਰੀਜ਼ ਹਜੇ ਤੱਕ ਪਹੁੰਚ ਚੁੱਕੇ ਨੇ। ਹਜੇ 12 ਵਜੇ ਨੇ, ਕਿਉਂਕਿ 2 ਵਜੇ ਤੱਕ ਦਾ ਟਾਈਮ ਆ। 250 ਦੇ ਕਰੀਬ ਮਰੀਜ਼ ਪਹੁੰਚ ਚੁੱਕੇ ਨੇ ਜਿਨ੍ਹਾਂ ਨੇ ਆਪਣਾ ਚੈੱਕਅਪ ਕਰਵਾਇਆ ਅਤੇ ਜਿਹੜੇ ਆਪਰੇਸ਼ਨ ਨੇ ਉਹ 15-20 ਕੁ ਦੇ ਕਰੀਬ ਹੋ ਚੁੱਕੇ ਨੇ ਅਤੇ ਮੈਨੂੰ ਉਮੀਦ ਆ ਵੀ 30-40 ਦੇ ਕਰੀਬ ਇੱਥੇ ਆਪਰੇਸ਼ਨ ਹੋਣਗੇ। ਮੈਂ ਸਾਰੀ ਟੀਮ ਦਾ, ਸ਼ੰਕਰ ਆਈ ਹਸਪਤਾਲ ਅਤੇ ਲਾਇਨਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਕੈਂਪ ਦੇ ਵਿੱਚ ਫ੍ਰੀ ਆਪਰੇਸ਼ਨ, ਅੱਖਾਂ ਦੀਆਂ ਐਨਕਾਂ ਅਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਮੈਂ ਸਾਡੀ ਸਾਰੀ ਟੀਮ ਦਾ ਅਤੇ ਲਾਇਨਸ ਕਲੱਬ ਦਾ ਅਤੇ ਸ਼ੰਕਰ ਆਈ ਹਸਪਤਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜਿਹੜੀ ਬੱਸ ਆ, ਉਹ ਲੈ ਕੇ ਜਾਊ ਮਰੀਜ਼ਾਂ ਨੂੰ ਤੇ ਛੱਡ ਕੇ ਵੀ ਜਾਊ ਫਿਰ?
ਹਾਂਜੀ, ਬੱਸ ਇਹਨਾਂ ਦੀ ਖੜ੍ਹੀ ਆ ਆਈ ਹਸਪਤਾਲਾਂ ਦੀ, ਸ਼ੰਕਰ ਆਈ ਹਸਪਤਾਲਾਂ ਦੀ। ਉਹ ਸਾਰੇ ਮਰੀਜ਼ਾਂ ਨੂੰ ਹੁਣੇ ਬਿਠਾਇਆ ਹੋਇਆ ਇੱਥੇ, ਅਸੀਂ ਉਹਨਾਂ ਨੂੰ ਨਾਲ ਹੀ ਲਿਜਾ ਕੇ ਜਾਣਗੇ। ਹੁਣ ਆਪਰੇਸ਼ਨ ਕਰਕੇ ਫਿਰ ਉਹ ਇੱਥੇ ਛੱਡ ਕੇ ਵੀ ਜਾਣਗੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਖਾਣ ਪੀਣ ਦਾ ਜਿਹੜਾ ਉੱਥੇ ਡਾਈਟ ਦਾ ਜਿਹੜਾ
ਡਾਈਟ ਦਾ ਵੀ ਪੂਰਾ ਪ੍ਰਬੰਧ ਆ ਸਾਰਾ। ਅਸੀਂ ਵੀ ਇੱਥੇ ਲੰਗਰ ਤਿਆਰ ਕੀਤਾ ਹੋਇਆ।
ਠੀਕ ਹੈ, ਸਾਡੇ ਵੱਲੋਂ ਵੀ ਲੰਗਰ ਤਿਆਰ ਆ। ਜਿਹੜੇ ਜਿਹੜੇ ਮਰੀਜ਼ਾਂ ਨੇ ਆਪਰੇਸ਼ਨ ਦੇ ਵਿੱਚ ਜਾਣਾ, ਉਹਨਾਂ ਨੂੰ ਇੱਥੇ ਲੰਗਰ ਛਕਾ ਕੇ ਅਸੀਂ ਭੇਜਾਂਗੇ। ਉੱਥੇ ਵੀ ਸਾਰਾ ਲੰਗਰ ਦਾ ਪੂਰਾ ਪ੍ਰਬੰਧ ਆ ਪੇਸ਼ੈਂਟ ਦਾ।
ਸਾਹਨੇਵਾਲ ਹਲਕੇ 'ਚ ਕਿੰਨਵਾਂ ਕੈਂਪ ਆ ਜੀ ਤੁਹਾਡਾ ਇਹ?
ਸਾਹਨੇਵਾਲ ਕੈਂਪ ਦੇ ਵਿੱਚ ਸਾਡਾ ਤਕਰੀਬਨ ਪੰਜਵਾਂ ਕੈਂਪ ਆ। ਅਸੀਂ ਲਾਇਨਜ਼ ਕਲੱਬ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੰਦਾਂ ਦਾ ਕੈਂਪ ਅਤੇ ਫ੍ਰੀ ਮੈਡੀਕਲ ਕੈਂਪ ਅਤੇ ਹੋਰ ਆਈ ਕੈਂਪ, ਜਿਹੜੇ ਅੱਖਾਂ ਦੇ ਆਪਰੇਸ਼ਨ ਕੈਂਪਾਂ ਲਗਾਵਾਂਗੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ।
ਇਲਾਕਾ ਭਾਵੇਂ ਕਿ ਲੁਧਿਆਣੇ ਤੋਂ ਇਹ 20 ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਕਿਸੇ ਕਾਰਨਾਂ ਕਰਕੇ ਅਣਗੌਲਿਆ ਗਿਆ, ਜਿਸ ਦਾ ਹੁਣ ਸਿਹਰਾ ਜਿਹੜਾ ਹੈ, ਜਿੱਥੇ ਸ਼ੰਕਰਾ ਹਸਪਤਾਲ ਹੈ, ਉਹ ਤੇ ਪੂਰੇ ਭਾਰਤ ਦੇ ਵਿੱਚ ਕੇਰਲਾ ਤੋਂ ਸਟਾਰਟ ਹੋ ਕੇ ਚੱਲਿਆ ਹੋਇਆ। ਲੁਧਿਆਣਾ ਤੋਂ ਅੱਜ ਲਾਇਨਜ਼ ਕਲੱਬ ਵਾਲੇ ਪੂਰੀ ਟੀਮ ਦਾ, ਜਿਨ੍ਹਾਂ ਨੇ ਦਲਿਤ ਜਾਗ੍ਰਿਤੀ ਫੈਡਰੇਸ਼ਨ ਦੇ ਰਾਹੀਂ, ਸਰਬਜੀਤ ਕਡਿਆਣਾ ਦੇ ਰਾਹੀਂ, ਸਮੁੱਚੀ ਟੀਮ ਦੇ ਰਾਹੀਂ ਇਸ ਇਲਾਕੇ ਦੇ ਵਿੱਚ, ਭਾਵ ਕਿ ਮੀਓਵਾਲ ਦੇ ਐਕਸੀਲੈਂਟ ਸਕੂਲ ਦੇ ਵਿੱਚ ਉਹਨਾਂ ਲੋੜਵੰਦ ਲੋਕਾਂ ਵਾਸਤੇ ਘਰੇ ਹਸਪਤਾਲ ਚੱਕ ਕੇ ਲੈ ਆਂਦਾ। ਇਸ ਦੇ ਵਾਸਤੇ ਅਸੀਂ ਜਿੱਥੇ ਸਮੁੱਚੇ ਅਹੁਦੇਦਾਰਾਂ ਨੂੰ, ਲਾਇਨਸ ਕਲੱਬ ਦੇ ਨੂੰ, ਸ਼ੰਕਰਾ ਆਈ ਹਸਪਤਾਲ ਨੂੰ ਔਰ ਦਲਿਤ ਜਾਗਰਤੀ ਫੈਡਰੇਸ਼ਨ ਦਾ ਧੰਨਵਾਦ ਕਰਦੇ ਹਾਂ, ਉੱਥੇ ਤੁਹਾਡਾ ਸਮੁੱਚੇ ਮੀਡੀਆ ਦਾ ਵੀ ਧੰਨਵਾਦ ਹੈ, ਕਿਉਂਕਿ ਤੁਸੀਂ ਇਸ ਇਲਾਕੇ ਦੇ ਵਿੱਚ ਸਾਰਿਆਂ ਨੂੰ ਜਾਗਰੂਕ ਕਰੋਗੇ। ਇਸੇ ਤਰ੍ਹਾਂ ਲਾਇਨਸ ਕਲੱਬ ਔਰ ਦਲਿਤ ਜਾਗਰਤੀ ਫੈਡਰੇਸ਼ਨ ਦੇ ਰਾਹੀਂ ਹੋਰ ਵੀ ਕੈਂਪ, ਮੈਡੀਕਲ ਸਿਹਤ ਸੇਵਾਵਾਂ ਜਿਹੜੀਆਂ ਲਾਉਣ ਦਾ ਭਰੋਸਾ ਪ੍ਰਧਾਨ ਜੀ ਵੱਲੋਂ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਨੂੰ ਵੱਧ ਤੋਂ ਵੱਧ ਪ੍ਰਚਾਰੋ ਤੇ ਲੋੜਵੰਦ ਇਸ ਦਾ ਲਾਭ ਲੈਣ।
ਹਾਂਜੀ।
ਮੈਂ ਲਾਇਨ ਅਵਤਾਰ ਸਿੰਘ, ਚੇਅਰਮੈਨ ਵਿਜ਼ਨ। ਅੱਜ ਦਾ ਇਹ ਪ੍ਰੋਗਰਾਮ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ, ਦਲਿਤ ਜਾਗਰਤੀ ਫੈਡਰੇਸ਼ਨ ਅਤੇ ਸ਼ੰਕਰ ਆਈ ਹਸਪੀਟਲ ਦੇ ਸਹਿਯੋਗ ਨਾਲ। ਇਹ ਸਾਡੇ ਸੇਵਾ ਲਗਾਤਾਰ ਚੱਲ ਰਹੀ ਹੈ ਔਰ ਜਿੱਥੋਂ ਤੱਕ ਮੈਨੂੰ ਯਾਦ ਆ, 20 ਕੁ ਸਾਲ ਤੇ ਮੈਨੂੰ ਹੋ ਗਏ, ਅਸੀਂ ਹਰ ਮਹੀਨੇ ਹੀ ਇੱਕ, ਦੋ, ਤਿੰਨ ਕੈਂਪ ਸਾਰੇ ਪੰਜਾਬ ਵਿੱਚ ਲਗਾ ਰਹੇ ਹਾਂ ਔਰ ਉਸ ਸਤਿਗੁਰ ਦੀ ਮਿਹਰ, ਸਾਡੇ ਸੀਨੀਅਰ ਲਾਇਨ ਲੀਡਰ ਦਾ ਸਾਨੂੰ ਸਹਿਯੋਗ ਹੈ ਵੀ ਹੁਣ ਤੱਕ 11,000 ਤੋਂ ਵੱਧ ਆਪਰੇਸ਼ਨ ਅਸੀਂ ਫ੍ਰੀ ਕਰਾ ਚੁੱਕੇ ਹਾਂ। ਇਹਦੇ ਨਾਲ ਹਰ ਕੈਂਪ 'ਤੇ ਅਸੀਂ 150, 200 ਲੋਕਾਂ ਨੂੰ ਫ੍ਰੀ ਐਨਕਾਂ ਦੇ ਰਹੇ ਹਾਂ, 100, 150 ਬੰਦਿਆਂ ਨੂੰ ਜੇ ਜ਼ਰੂਰਤ ਅਨੁਸਾਰ ਫ੍ਰੀ ਦਵਾਈਆਂ ਵੀ ਦੇ ਰਹੇ ਹਾਂ। ਚੈੱਕਅਪ ਪ੍ਰੋਪਰਲੀ ਫ੍ਰੀ ਹੁੰਦਾ ਹੈ। ਇੱਥੋਂ ਅਸੀਂ ਲਿਜਾਣ ਦੀ ਸੇਵਾ ਸ਼ੰਕਰਾ ਹਸਪੀਟਲ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਉੱਥੇ 2 ਦਿਨ ਰੱਖਣਾ, ਆਪਰੇਸ਼ਨ ਕਰਨਾ ਅਤੇ ਵਾਪਸ ਛੱਡ ਕੇ ਜਾਣਾ, ਉਹ ਫ੍ਰੀ ਹੈ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਜਿਨ੍ਹਾਂ ਦੇ ਆਪਰੇਸ਼ਨਸ ਹੋਏ ਨੇ, ਉਹਨਾਂ ਨੂੰ ਰੀਚੈੱਕ ਵਾਸਤੇ ਵੀ ਘੰਟੇ ਵਾਸਤੇ ਬੁਲਾਇਆ ਜਾਂਦਾ। ਉਹ ਟੀਮ ਡਾਕਟਰਾਂ ਦੀ ਸਾਡੀ ਇੱਥੇ ਆਏਗੀ ਇੱਕ ਮਹੀਨੇ ਬਾਅਦ, ਤੋਂ ਇੱਥੇ ਆ ਕੇ ਚੈੱਕਅਪ ਵੀ ਕਰੇਗੀ ਅਤੇ ਇਸ ਦੌਰਾਨ ਅਗਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨੰਬਰ ਦਿੱਤੇ ਹੋਏ ਨੇ, ਉਹ ਸਾਨੂੰ ਅਪਰੋਚ ਕਰ ਸਕਦੇ ਨੇ। ਔਰ ਨਾਲ ਦੀ ਨਾਲ ਮੈਂ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ, ਤੁਹਾਨੂੰ ਪ੍ਰੈਸ ਨੂੰ ਵੀ, ਵੀ ਸਾਡੇ ਸਾਰੇ ਪੰਜਾਬ ਵਿੱਚ ਇਹ ਕੰਮ ਚੱਲ ਰਿਹਾ। ਤੁਸੀਂ ਜਿੱਥੇ ਦੇਖੋ ਵੀ ਜ਼ਰੂਰਤ ਹੈਗੀ, ਜਿਹਨਾਂ ਪਿੰਡਾਂ 'ਚ ਮੇਨ ਸਾਡਾ ਮੰਤਵ ਇਹ ਹੁੰਦਾ ਵੀ 200-300 OPD ਹੋ ਜਾਏ ਅਤੇ 30-40 ਆਪਰੇਸ਼ਨਸ ਨਿਕਲ ਆਉਣ ਅਤੇ ਅਸੀਂ ਸਮਝਦੇ ਹਾਂ ਸਫਲ ਹੋ ਗਿਆ, ਕਿਉਂਕਿ ਹਰ ਆਪਰੇਸ਼ਨ ਕੈਂਪ 'ਤੇ ਸਾਡੇ ਆਪਣੇ ਜਿਹੜੇ ਖਰਚੇ ਨੇ 30-40 ਹਜ਼ਾਰ ਰੁਪਏ।
ਉਹ ਅਸੀਂ ਆਪਣੇ ਪੱਲਿਓਂ, ਅਸੀਂ ਆਪਣੇ ਕੰਟਰੀਬਿਊਸ਼ਨ ਰਾਹੀਂ ਕਰਦੇ ਹਾਂ, ਪਰ ਉਹ ਅਸੀਂ ਸਹਿਯੋਗ ਲੈਂਦੇ ਹਾਂ ਤੁਹਾਡਾ ਵੀ, ਇਲਾਕਾ ਨਿਵਾਸੀਆਂ ਦਾ ਵੀ, ਲੰਗਰ ਦੀ ਸੇਵਾ ਹੋ ਗਈ, ਰੋਟੀ ਪਾਣੀ ਦਾ, ਚਾਹ ਪਾਣੀ ਦਾ ਖਰਚਾ, ਬੁਨਿਆਦੀ ਦਾ ਖਰਚਾ, ਕਈ ਵਾਰੀ ਹੋਰ ਵੀ ਸਾਨੂੰ ਮਿਲ ਜਾਂਦੇ ਨੇ, ਅਤੇ ਉਹ ਸਹਿਯੋਗ ਅਸੀਂ ਦਲਿਤ ਜਾਗਰਤੀ ਫੈਡਰੇਸ਼ਨ ਤੋਂ ਲਿਆ ਇਸ ਵਾਰੀ। ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਅਤੇ ਇਲਾਕਾ ਨਿਵਾਸੀਆਂ ਦੇ, ਸੰਗਤਾਂ ਦੇ ਬਹੁਤ ਬਹੁਤ ਸਹਿਯੋਗ ਮਿਲਿਆ ਸਾਨੂੰ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਸ।
ਠੀਕ।